हम बात मान लो।
हमारी बात सुन लीजिए।
ओ बुआ।
सरदार जी।
ਹਾਂ ਹਾਂ।
चोट तो नहीं लगाती?
ਨਹੀਂ।
ये तो पागल है।
हम पागल नहीं है, ये झूठ बोली सरदार जी।
ਪਾਗਲ ਵਾ, ਉਹ ਤੇ ਗੱਲਾਂ ਸਹੀ ਕਰਨ ਡਏ ਆ। ਨੂਰਾ, ਗੱਲ ਸੁਣ ਲੈ ਮੇਰੀ।
देखो सरदार जी,
हमारे ऊपर आप चुप है।
ਸੁਣ ਲੈ ਨੂਰਾ ਮੇਰੀ ਗੱਲ, ਤੂੰ ਦਵਿੰਦਰ ਹੀ ਆ ਨਾ?
ਕਿਹੜੀ ਦਵਿੰਦਰ?
ਨਿਹਾਲੇ ਦੀ ਭੈਣ ਦਵਿੰਦਰ ਤੂੰ ਹੀ ਆ ਨਾ?
यही दविंदर है।
ਕਿਹੜਾ ਨਿਹਾਲਾ? ਕਿਹੜੀ ਦਵਿੰਦਰ?
ये तो सरदार झूठ बोल रही है, सच बोल रहे हैं।
ये झूठ बोल रही है, हम सच बोल रहे हैं सरदार जी।
ਉਹ ਜਾ ਪਾਗਲੋ ਪਾਗਲੋ, ਕਿੱਥੋਂ ਪਾਗਲ ਖਾਨਿਓਂ ਭੱਜ ਕੇ ਆ ਗਏ ਤੁਸੀਂ?
अरे हम पागल नहीं है,
ਨਹੀਂ, ਇਹ ਪਾਗਲ ਵਾ, ਇਹ ਕਿੱਦਾਂ ਮੁੜ ਕੇ ਇਹਨਾਂ ਨੂੰ ਕਹਾਣੀ ਦਾ ਕਿੱਦਾਂ ਪਤਾ ਵੀ ਨਿਹਾਲੇ ਦਾ ਕਤਲ ਹੋਇਆ?
हाँ सरदार, पूछो पूछो पूछो।
ये बताई थी हमें।
ਤੇ ਬਤਾਇਆ ਹੀ ਸਰਦਾਰ ਜੀ, ਜਦੋਂ ਆਪਾਂ ਆਏ ਨਾ ਤੁਹਾਡੇ ਘਰੇ, ਅੱਛਾ ਤੁਸੀਂ ਗੱਲਾਂ ਨਹੀਂ ਕਰਨ ਡਏ, ਮੇਰੇ ਭਰਾ ਦਾ ਕਤਲ ਹੋ ਗਿਆ ਸੀ, ਉਹ ਫਲਾਨਾ, ਏਦਾਂ ਸਾਰੀਆਂ ਗੱਲਾਂ ਤੁਸੀਂ ਦੱਸੀਆਂ ਨਾ ਮੈਨੂੰ ਵੀ ਨਿਹਾਲਾ।
ਹਾਂ।
ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀ ਨਿਹਾਲਾ ਕੌਣ, ਕਿਹੜੀ ਗੱਲ ਵਾ।
ਹਾਂ।
ਮੈਂ ਘਰ ਜਾ ਕੇ ਇਹਨਾਂ ਨੂੰ ਦੱਸ ਦਿੱਤਾ, ਇਹ ਉਸੇ ਗੱਲ ਨੂੰ ਲੈ ਚੱਲੇ।
सरदार जी झूठ बोल रही है।
ਇਹ ਪਾਗਲ ਹੋ ਗਿਆ ਵਾ।
झूठ बोल रही है ये।
ਤੂੰ ਮੈਨੂੰ ਲੱਗਦਾ ਤੂੰ ਦਵਿੰਦਰ ਹੀ ਆ।
ਹਾਏ।
ਜਦੋਂ ਆਪਾਂ ਨਿੱਕੇ ਨਿੱਕੇ ਸਕੂਲੇ ਪੜ੍ਹਦੇ ਹੁੰਦੇ ਸੀ ਨਾ, ਤੂੰ ਉਦੋਂ ਨਾ ਦਵਿੰਦਰ ਤੇਰਾ ਸੀ।
ਹਾਂ,
ਮੈਂ ਚਿਹਰੇ ਤੋਂ ਹੁਣ ਤੈਨੂੰ ਪਛਾਣਿਆ, ਤੇਰੀਆਂ ਗੱਲਾਂ ਤੋਂ ਪਛਾਣ ਲਿਆ, ਤੇਰੀਆਂ ਅੱਖਾਂ ਤੋਂ ਪਛਾਣ ਲਿਆ।
ਹਾਏ ਹਾਏ ਰੱਬਾ।
ਤੂੰ ਨੂੰ
ਜਾਓ ਠੀਕ ਆ ਫਿਰ, ਜੇ ਤੁਸੀਂ ਇਹਨਾਂ ਦੀ ਮੰਨਣੀ ਨਾ ਮਾਸਾ ਮਾਸਾ ਜਿੰਨਿਆਂ ਦੀ, ਜਾਓ ਮੰਨ ਲਓ ਫਿਰ, ਉਹ ਤੁਹਾਡੀ ਮਰਜ਼ੀ ਆ। ਇਹਦਾ ਤੇ ਹੋ ਗਿਆ ਦਿਮਾਗ ਖਰਾਬ, ਇਹਨੇ ਕੁੱਟ ਕੁੱਟ ਕੇ।
न, बुआ हमारा दिमाग खराब हो गया हूँ।
ਹਾਂ
हमारा दिमाग नहीं खराब है, झूठ नहीं,
है
ਲੈ ਆ ਵੇਖ ਲਓ, ਸ਼ਦਾਈ ਨਹੀਂ ਤੇ ਫਿਰ ਹੋਰ ਕੀ ਸਰਦਾਰਾ।
पागल है पागल।
ਇਹ ਸਾਰੇ ਪਿੰਡ 'ਚ ਤੁਰੇ ਫਿਰਦੇ ਏਦਾਂ ਕਰਦੇ, ਇਹਨਾਂ ਤੁਹਾਨੂੰ ਮਾਰ ਦੇਣਾ, ਇਹਨਾਂ ਤੁਹਾਨੂੰ ਮਾਰ ਦੇਣਾ।
ये झूठ बोल
ਅਸੀਂ ਮਾਰਨ ਵਾਸਤੇ ਆ? ਅਸੀਂ ਤੁਹਾਡੇ ਕਿੰਨੀ ਵਾਰ ਤੁਹਾਡੇ ਘਰਾਂ ਵਿੱਚ ਆਏ ਸਰਦਾਰਾ। ਲੈ ਲੈ ਸਰਦਾਰਾ, ਏਦਾਂ ਕਰਦੇ ਹੀ ਹੋ।
ਉਹ ਜੇ ਕਿਤੇ ਇਹ ਸੱਚ ਬੋਲਦੇ ਹੁੰਦੇ ਨਾ, ਜੇ ਕਿਤੇ ਇਹ ਸੱਚ ਬੋਲਦੇ ਹੁੰਦੇ ਤੇ ਗੱਲ ਹੀ ਹੋਰ ਹੋਣੀ। ਕਿਉਂਕਿ ਜੇ ਦਵਿੰਦਰ ਵਾ ਨਾ ਹੁੰਦੀ, ਤੂੰ ਦਵਿੰਦਰ ਵਾ ਨਾ? ਮੈਨੂੰ ਇੱਕ ਗੱਲ ਦੱਸ ਦੇ, ਤੂੰ ਦਵਿੰਦਰ ਵਾ?
ਨਾ ਸਰਦਾਰਾ, ਮੈਂ ਦਵਿੰਦਰ ਨਹੀਂ ਆ।
ਜਦੋਂ ਮੈਂ ਤੈਨੂੰ ਗੱਲ ਦੱਸਣ ਡਿਆ ਸੀ, ਉਦੋਂ ਤੂੰ ਮੇਰੀ ਗੱਲ ਨਹੀਂ ਸੀ ਸੁਣੀ। ਜਦੋਂ ਮੈਂ ਤੈਨੂੰ ਆਖਿਆ ਸੀ ਨਿਹਾਲੇ ਦਾ ਕਤਲ ਹੋਇਆ ਮੇਰੇ ਭਰਾ ਦੇ ਹੱਥੋਂ, ਮੇਰੇ ਭਰਾ ਦੇ ਹੱਥੋਂ ਨਿਹਾਲੇ ਦਾ ਕਤਲ ਹੋਇਆ ਸੀ।
ਹਾਂ।
ਤੇ ਮੈਂ ਆਪਣੇ ਮਨ ਦੇ ਵਿੱਚ ਇਹ ਸੋਚਿਆ ਸੀ ਵੀ ਮੈਂ ਦਵਿੰਦਰ ਨਾਲ ਵਿਆਹ ਕਰਾਉਣਾ ਵਾ। ਤੇ ਜਦੋਂ ਮੈਂ ਪਿੰਡ ਗਿਆ ਸੀ ਨਾ, ਉੱਥੇ ਉਹਨਾਂ ਦੇ ਜਾਂਦਿਆਂ ਘਰਾਂ ਨੂੰ ਲੋਕ ਲੱਗ ਚੁੱਕੇ ਸੀ।
ਉਸ ਹਾਂ, ਅੱਛਾ।
ਉੱਥੋਂ ਚਲੇ ਗਏ ਸੀ ਉਹ। ਤੇ ਫਿਰ ਮੈਂ ਆਖਿਆ ਮੇਰਾ ਦਵਿੰਦਰ ਨਾਲ ਤੇ ਵਿਆਹ ਹੋਣਾ ਨਹੀਂਗਾ।
ਹਾਂ।
ਤੇ ਇਹ ਜਿਹੜਾ ਕਤਲ ਸੀ ਮੇਰੇ ਭਰਾ ਨੇ ਕੀਤਾ, ਮੈਂ ਆਪਣੇ ਸਿਰ ਲਿਆ ਸੀ।
ਅੱਛਾ।
ਤੇ ਮੈਂ ਜੇਲ੍ਹ ਕੱਟ ਕੇ ਆਇਆ ਸੀ।
ਤੇ ਫਿਰ ਨਹੀਂ ਮੈਨੂੰ ਪਤਾ ਸਰਦਾਰਾ, ਇਹ ਤਾਂ ਸ਼ਦਾਈ ਹੋ ਗਏ ਤੇ ਮੈਂ ਸ਼ਦੈਣ ਨਹੀਂ ਹੈਗੀ।
ਉਹ ਨਿਹਾਲੇ, ਉਹ ਕਹੀ ਜਾਂਦੇ ਵੀ ਤੂੰ ਨਿਹਾਲੇ ਦੀ ਭੈਣ ਵਾ। ਨਿਹਾਲੇ ਦੀ ਭੈਣ ਜਿਹੜੀ ਸੀ,
ਕਿਹੜਾ ਨਿਹਾਲਾ?
झूठ मत बोलो बुआ।
ਲੈ
ਜਿਹੜੀ ਨਿਹਾਲੇ ਦੀ ਭੈਣ ਸੀ ਨਾ, ਉਹ ਦਵਿੰਦਰ ਸੀ ਉਹਦਾ ਨਾਂ।
झूठ बोलती हो तुम।
ਨਿੱਕੇ ਨਿੱਕੇ ਆਪਾਂ ਪੜ੍ਹਦੇ ਹੁੰਦੇ ਸੀ ਐਡੇ ਸੀ।
ये गाड़ी वाली नहीं है, ये गाड़ी वाली भी नहीं है।
हाँ
ये गड्डियां
ਲੈ
अरे सरदार, ये बताओ, हम हिंदी मारते, ये पंजाबी क्यों बोलती है?
वाली नहीं है। ये पंजाबी को बोलती है।
बता, पूछो।
ਹੁਣ ਉਹਨਾਂ ਦੀ ਗੱਲ ਦਾ ਜਵਾਬ ਦੇ। ਉਹ ਵੇ ਆਖ, ਉਹ ਆਂਦੇ ਵੀ ਅਸੀਂ ਹਿੰਦੀ ਬੋਲਦੇ, ਇਹ ਪੰਜਾਬੀ ਬੋਲਦੀ ਆ।
ਉਹ ਸਰਦਾਰਾ, ਤੂੰ ਜਿਹੜੇ ਵੀ ਦੇਸ਼ ਜਾਏਗਾ ਨਾ, ਉਹੋ ਹੀ ਬੋਲੀ ਬੋਲ ਲੈਣੀ ਆ। ਤੂੰ 10 ਦਿਨ ਹੀ ਰਹਿ ਕੇ ਵੇਖ ਲੈ ਜਾ ਕੇ ਬੰਗਾਲ 'ਚ, ਉਧਰ ਜਾ ਕੇ ਜਿੱਦਾਂ ਵੀ ਆਪਾਂ ਦੂਜੇ ਏਰੀਏ ਚਲ ਜਾਂਦੇ ਆ, ਹਿੰਦੀ ਵਾਲੇ ਥਾਂ ਹਿੰਦੀ ਬੋਲਣੀ, ਪੰਜਾਬੀ ਵਾਲੇ ਥਾਂ ਪੰਜਾਬੀ, ਬੰਗਾਲੀ 'ਚ ਤੂੰ ਬੰਗਾਲੀ ਬੋਲੇਗਾ। ਤੇ ਸਾਨੂੰ ਕਿੰਨਾ ਚਿਰ ਹੋ ਗਿਆ ਇੱਥੇ ਆਉਂਦਿਆਂ ਨੂੰ ਤੁਹਾਡੇ ਜੱਟਾਂ ਦੇ ਘਰਾਂ ਦੇ ਵਿੱਚ, ਪਿੰਡ 'ਚ, ਅਸੀਂ ਪੰਜਾਬੀ ਨਹੀਂ ਬੋਲ ਸਕਦੇ? ਸੋਚੋ ਨਾ।
ਨਹੀਂ, ਇਹ ਵੀ ਗੱਲ ਠੀਕ ਵਾ, ਤੂੰ ਬੋਲ ਸਕਦੇ ਤੁਸੀਂ।
ਉਹ ਸ਼ਦਾਈਓ, ਸ਼ਦਾਈਓ, ਤੁਹਾਨੂੰ
सरदार जी,
तो हम नहीं पागल, तुम हो, हम नहीं पागल है।
ਕੀ ਪਤਾ ਵਾ?
सरदार जी, हम तुमको हम लास्ट बार समझाते हो, नहीं आएंगे।
ਜਾ ਲੈ ਜਾ ਇਹਨਾਂ ਨੂੰ ਇੱਥੋਂ, ਲੈ ਜਾ। ਆਹ ਠੀਕ ਆ, ਕੋਈ ਨਹੀਂ, ਜਾਓ ਜਾਓ, ਜਾ ਲੈ ਜਾ ਇਹਨਾਂ ਨੂੰ ਇੱਥੋਂ।
हाँ, चलो आयो।
ਨਾ ਆਓ ਤੁਸੀਂ, ਨਾ ਆਓ ਤੁਸੀਂ, ਚਲੋ। ਤੁਹਾਡੇ ਮਗਰ ਮੈਂ ਸ਼ਦੈਣ ਹੋ ਗਈ, ਸਵੇਰ ਦੀ ਰੋਟੀ ਨਹੀਂ ਖਾਧੀ। ਲਾ ਲਓ ਹਾਂ ਜਿੰਨਾ ਜ਼ੋਰ ਤੁਹਾਡੇ ਕੋਲ ਲੱਗਦਾ ਵਾ, ਅਸੀਂ ਤੇ ਆਪਣਾ ਬਦਲਾ ਪੂਰਾ ਕਰਕੇ ਹੀ ਰਹਿਣਾ ਵਾ।
ਲਾਈਟਾਂ ਆਪ ਹੀ ਲਾ ਲਈਆਂ ਜਿੱਦਾਂ ਦੀਆਂ ਲੱਗਦੀਆਂ ਹੁਣ ਮਾੜੀਆਂ ਮੋਟੀਆਂ। ਹੁਣ ਵੇਖੋ ਕਦੋਂ ਕੁ ਨੂੰ ਆਉਂਦਾ ਲੈ ਕੇ। ਪਹਿਲੋਂ ਚੈੱਕ ਕਰਾਂ ਇਹਨਾਂ ਨੂੰ, ਇੱਥੇ ਜਗਦੀਆਂ ਵੀ ਹੈਗੀਆਂ। ਲੈ ਉਹ ਮੰਨਿਆ ਚਾਚੇ ਤੇਰੇ ਦੇ ਘਰ ਓਏ ਅੱਜ ਜਗਮਗ ਹੋ ਗਈ, ਚਾਚੇ ਤੇਰੇ ਦੇ ਘਰ ਓਏ ਅੱਜ ਜਗਮਗ ਹੋ ਗਈ। ਲੈ ਹਾਂ, ਤੇਰੇ ਆਉਂਦਿਆਂ ਨੇ ਜਗਮਗ ਜਗਮਗ ਕਰ ਦੇਣੀ ਮੈਂ, ਫਿਕਰ ਨਾ ਕਰ ਬੰਦਿਆ। ਚੱਲ ਜਗਮਗ ਹੋ ਗਈ ਉਹ, ਹੁਣ ਵਧੀਆ ਲੱਗ ਗਈਆਂ।
ਪਾਪਾ, ਇਹ ਕਰਨ ਲਈ ਇਹਨਾਂ ਲਾਈਟਾਂ
ਇਹ ਪੁੱਤ ਦੀਵਾਲੀ ਦੀਆਂ ਤਿਆਰੀਆਂ
ਟਾਈਮ ਨਹੀਂ।
ਆਹੋ ਗਏ, ਚੰਗਾ ਵਾ ਕੇ ਦਿਨ ਕਿਹੜੇ ਰਹਿ ਗਏ ਆ।
ਵੱਡੀਆਂ ਨਿੱਕੀਆਂ ਲਾਤੀਆਂ।
ਆਹ ਵੇ ਨਿਆਣੇ ਵੀ ਆ ਗਈ ਗੁਆਂਢੀਆਂ ਦੇ। ਵੱਡੀਆਂ ਨੀ, ਚਲੋ ਜਿੱਦਾਂ ਦੀਆਂ ਮੇਰੇ ਕੋਲ ਲੱਗੀਆਂ ਪੁੱਤ ਮੈਂ ਲਾਤੀਆਂ, ਉਹ ਮੈਂ ਰੱਖ ਲੀਆਂ ਵਾ। ਮੁੜ ਕੇ ਮੈਂ ਕਿਹਾ ਕਿਤੇ ਮੇਰੇ ਕੰਮ ਆਉਣਗੀਆਂ ਉਹ ਜਿਹੜੀਆਂ। ਆਹੋ ਉਹ ਕੋਈ ਨੀ।
ਸਾਰੀਆਂ ਲਾ ਦੇਣੀਆਂ।
ਹੈਂ, ਠੀਕ ਲੱਗ ਗਈਆਂ ਵਾ।
ਵਧੀਆ ਵਧੀਆ।
ਉਹ ਪੁੱਤਾ ਨਿਆਣੇ ਲੈ ਆ, ਨਿਆਣਿਆਂ ਨੂੰ ਛੱਡਿਆ ਉਹਨਾਂ ਦੇ ਘਰੇ ਹੀ, ਤੇ ਨਿਆਣੇ ਡਿੱਗ ਨਾ ਪੈਣ ਕਿਤੇ। ਵੇਲੇ ਸਿਰ ਆਪਣੇ ਟਾਈਮ ਨਾਲ ਰੋਟੀ ਪਾਣੀ ਖਾਓ ਤੇ ਲੰਮੇ ਪਾਓ। ਚਲੋ।
ਇੱਥੇ ਪਾਰਕ ਵਾ ਵੀ ਇੱਥੇ ਖੇਡਣਾ ਵਾ? ਚਲੋ ਲੈ ਜਾ ਇਹਨਾਂ ਨੂੰ ਘਰ ਨੂੰ। ਆ ਮੈਂ ਰੱਖੂੰਗਾ ਨਾ, ਜਦੋਂ ਮੇਰਾ ਹੋਊਗਾ ਤੇ ਮੈਂ ਲਾ ਲੂੰਗਾ। ਉਹ ਮੰਨੇ ਦੀਆਂ ਲਾਤੀਆਂ। ਉਹ ਨਿਆਣਿਆ ਤੁਸੀਂ ਉਹ ਪੁੱਤ ਲੈ ਜਾ, ਜਾ ਇਹਨਾਂ ਸੱਟ ਪੇਟ ਲਵਾ ਲੈਣੀ, ਜਾ ਘਰ ਨੂੰ ਲੈ ਜਾ ਇਹਨਾਂ ਨੂੰ। ਉਹ ਹਨੇਰਾ ਹੋਣ ਡਿਆ ਵਾ, ਜਾ ਉਹ ਲੱਭਣ ਡਈਆਂ ਹੋਣੀਆਂ ਮਾਵਾਂ ਇਹਨਾਂ ਦੀਆਂ। ਲੈ ਉਹ ਗਾਂਹ ਲੈ ਜਾ ਭਰਾ ਇਹਨਾਂ ਨੂੰ। ਲੈ ਚੜ ਗਿਆ ਈ ਚੰਨ। ਸਾਰੇ ਮਾਲਕ ਨੇ ਕਿਰਪਾ ਕੀਤੀ ਓ, ਆ ਗਈ ਓ। ਹੋਵਾਂ ਮੈਂ ਗਾਂਹ। ਵਧਾਈਆਂ ਪੁੱਤ ਓਏ, ਸ਼ੁਕਰ ਆ, ਸ਼ੁਕਰ ਆ ਮਾਲਕ ਦੀ ਘੜੀ ਨੂੰ।
ਚੱਲ ਚੱਲ।
ਸਤਿ ਸ੍ਰੀ ਅਕਾਲ ਸਰਦਾਰਾ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਵਧਾਈਆਂ ਬਹੁਤ ਬਹੁਤ ਤੁਹਾਨੂੰ ਸਾਰੇ ਪਰਿਵਾਰ ਨੂੰ।
ਤੁਹਾਨੂੰ ਵੀ ਜ਼ਿਆਦੀਆਂ।
ਤੇ ਪੁੱਤ ਮੈਂ ਲੈ ਆਵਾਂ ਤੇਲ।
ਆ ਚਾਚਾ ਲੱਗ ਤੇਰਾ।
ਦੱਸ ਚੋਣਾ ਮੈਂ ਅੰਦਰ ਚੋਣਾ ਕਿ ਇੱਥੇ ਹੀ ਚੋ ਲਈਏ?
ਖਲੋ ਜਾ ਸਰਦਾਰਾ।
ਇੱਥੇ ਹੀ।
ਹਾਂ, ਉਹ ਗੜਵੀ ਤੇ ਮੈਂ ਹੀ ਲਿਆਉਣੀ, ਪਾਣੀ ਅਸੀਂ ਵਾਰਨਾ ਸੀ, ਤੁਸੀਂ
ਇਹ ਕੀ ਆ?
ਕੋਈ ਨੀ ਸਰਦਾਰਾ, ਕੋਈ ਨੀ।
ਗੜਵੀ ਨਾਲ ਹੀ ਲੈਣ ਲੱਗਦੇ। ਅੱਛਾ,
ਲੈ ਬਾਪੂ, ਤੇਰਾ ਸੁਪਨਾ ਪੂਰਾ ਕਰਨ ਲੱਗੀ ਆ ਤੇਰੀ ਧੀ। ਹੁਣ ਸਾਥ ਰਵੀਂ ਤੇ ਹਿੰਮਤ ਦਵੀਂ ਕਿ ਤੇਰਾ ਬਦਲਾ ਵੀ ਇਸੇ ਤਰ੍ਹਾਂ ਹੀ ਲੈ ਲਈਏ।
ਆ ਕੀ ਮੰਤਰ ਪਾਂਡਾ ਵੀ ਆਈ ਹੋ?
ਇਹਨਾਂ ਦਾ ਪੁੱਤ ਰਿਵਾਜ ਹੋਣਾ ਕੋਈ। ਇਹ ਕੀ ਰਾਖ ਜੀ,
ਲੈ ਪਹਿਲੀ ਪੌੜੀ ਤੇ ਚੜ੍ਹ ਆਏ ਆ ਬਾਪੂ, ਹੁਣ ਦੂਜੀ ਪੌੜੀ ਤੇ ਇਹ ਵੀ ਤੇਰੇ ਕੋਲ ਹੀ ਆ ਜਾਣ ਤੇ ਇਹ ਜ਼ਮੀਨ ਇਹਨਾਂ ਨੂੰ ਦੱਸੇ ਕਿ ਇਹ ਤੇ ਇੱਥੇ ਹੀ ਰਹਿ ਜਾਊਗੀ ਤੇ ਤੁਹਾਡੇ ਵਰਗੇ ਬੇਵਕੂਫ ਇਨਸਾਨ ਇਹਨਾਂ ਪਿੱਛੇ ਹੀ ਮਰਦੇ ਰਹਿਣਗੇ।
ਇਹ ਕੀ ਸਵਾਹ ਜੀ?
ਇਹ ਸਰਦਾਰਾ ਸਾਡੇ ਚ ਰਿਵਾਜ ਵਾ।
ਇਹ ਕਿੱਦਾਂ ਦਾ ਰਿਵਾਜ ਇਹਨਾਂ ਦਾ ਓਏ?
ਉਹ ਚੱਲ ਰਿਵਾਜ ਹੀ ਰਿਵਾਜ ਚਾਚਾ, ਚੱਲੀ ਆਪਾਂ।
ਲੈ।
ਇਹ ਬਾਬੇ ਕੇ ਦੀ ਵਿਭੂਤੀ ਹੋਣੀ ਆ।
ਲਾ ਆਪਣੀ ਬੜ ਬੜ ਲਾਈ ਤੇ ਵੇਲੇ ਰਾਹ ਚ ਮੁੰਡਾ ਕਰਕੇ ਗਿਆ ਹੀ ਸਿਆਣਾ ਬਹਿਣਾ ਅਜੇ, ਤੇ ਜੇ ਮੈਂ ਕਹਿੰਦੀ ਫਿਰ ਗੁੱਸਾ ਬੜਾ ਲੱਗਦਾ ਵਾ। ਤੇ ਬੱਚੇ ਤੇ ਜੇ ਖੇਡੇ ਤੇ ਬੰਦਾ ਸਿਆਣਾ ਕਿਹੜਾ ਨਿਆਣਾ ਕੋਈ। ਉੱਥੇ ਸਾਈਡ ਤੇ ਘਰ ਤੇ ਪਤਾ ਤਾਂ ਹੈਗਾ ਮਾਤਾ ਦੀ ਯਾਦਗਿਰੀ ਆਖਰੀ ਹੈਗੀ ਆ, ਬੰਦਾ ਸਾਂਭ ਕੇ ਰੱਖਦਾ ਇਹੋ ਜਿਹੀ ਚੀਜ਼ਾਂ ਨੂੰ। ਇਹੋ ਜਿਹੀ ਚੀਜ਼ਾਂ ਕਿਤੇ ਮੁੜ ਕੇ ਲੱਭਣ ਦੀਆਂ, ਮੁੱਲ ਲੈਣ ਜਾਈਏ ਕਿਤੇ ਤਾਂ ਵੀ ਨਹੀਂ ਮਿਲਦੀਆਂ।
ਨਾ ਜੇ ਤਾਂ ਚੁੱਕ ਦੂੰਗਾ ਤੇ ਮੈਂ ਘਰ ਜਾਣਾ।
ਨੀ ਭੈਣਾ, ਮੈਂ ਤੇ ਚੁੱਕਣ ਹੀ ਲੱਗੀ ਹੁਣ, ਮੈਂ ਤੈਨੂੰ ਸਾਂਭ ਸਾਂਭ ਰੱਖਣਾ ਵਾ। ਆਪਣੀ ਸੱਸ ਦੀ ਯਾਦਗਿਰੀ ਮੈਂ ਤੇ ਕਦੀ ਵੀ ਨਹੀਂ ਗਵਾਉਂਦੀ। ਵੇਖ ਤਾਂ ਸਾਰੇ ਧਾਗੇ ਧੁੱਗੇ ਤੋੜ ਕੇ ਉਹ ਸੁੱਟੇ ਆ।
ਪਤਾ
ਲਾਗੋਂ ਕਿਤੇ ਆਖਣਾ ਕਿਤੇ ਹੱਥ ਪਵਾ ਦੇਵਾਂ।
ਤੇ ਫੜ ਉਧਰਲੀ ਸਾਈਡ ਤੋਂ ਫੜ ਨਾ ਫਿਰ।
ਇੱਧਰ ਨੁਕਰੇ ਕਰਦੇ, ਉਹ ਜਿਹਾ ਤੇਰਾ ਮੁੰਡਾ ਵਾ। ਮੇਰਾ ਕਿਤੇ ਨਿਗਾਹ ਜਾ ਵੇਲਾ ਕਿਤੇ ਆਖੀ ਕਿਤੇ ਖਲਾਰਾ ਪਾਵੇ ਕਿਤੇ।
ਮੈਂ ਤੇਰਾ ਸੋਹਣੀਆ, ਤੇ ਮੈਂ ਅੱਗੇ ਵੀ ਇੱਕ ਗੱਲ ਕਹੀ ਓ ਕਿ ਨਿਆਣਿਆਂ ਤੱਕ ਨਾ ਜਾਇਆ ਕਰ, ਚੰਗਾ ਆਈ।
ਬਸ ਤੋੜ ਦੇ, ਅੱਗੇ ਰਹਿ ਕੀ ਗਿਆ ਇਹਦਾ?
ਨਾ ਰੀਲਾਂ ਤੂੰ ਬਣਾਉਂਦੀ ਰਹਿੰਦੀ ਆ, ਜਦੋਂ ਵੇਖੋ ਤੇ ਬਹਿ ਬਹਿ ਕੇ ਤੇ ਗੱਲਾਂ ਮੈਨੂੰ ਕਰਦੀ ਆ। ਹੱਦ ਹੋ ਗਈ ਤੇਰੇ ਵਾਲੀ।
ਜਾ ਕੋਈ ਨੀ,
ਚੱਲ ਚੁੱਕਿਆ ਗਿਆ ਨਾ, ਹੁਣ ਇੰਨਾ ਹੀ ਕੰਮ ਹੀ ਬਸ।
ਰਾਹ 'ਚ ਕੋਈ ਡਿੱਗ ਜੂਗਾ, ਮੈਂ ਤੇ ਤਾਂ ਹੀ ਕਿਹਾ ਵਾ।
ਤੇ ਆਹ ਫੜ ਤੇਰੇ ਵੀਰ ਦੀ ਚੱਕ ਨਿੱਕੇ ਦੀ, ਇਹ ਵੀ ਸਾਂਭ।
ਵੇਖਿਆ ਨਿੱਕਾ ਜਿਹਾ ਬੈਗ ਭਾਰੀ ਪੈ ਗਿਆ ਵਾ। ਹੈਂ, ਉਹ ਨੀ ਭਾਰੀ ਪਿਆ ਜਿਹੜਾ ਪਿਆ ਰਾਹ 'ਚ।
ਇਹਨੂੰ ਧੋ ਕੇ ਨਾ ਗਰਮ ਪਾਣੀ ਪਾ ਕੇ ਤੇ ਸੁਕਾ ਕੇ ਤੇ ਮੂੰਹ ਮਾਰ ਕੇ ਰੱਖ ਸਵੇਰੇ।
ਕੋਈ ਨੀ, ਮੈਨੂੰ ਪਤਾ ਮੇਰੇ ਕਾਕੇ ਦੀ, ਮੈਂ ਆਪੇ ਧੋ ਲੂੰਗੀ।
ਹਾਂ।
ਉਹ ਮੰਮਾ, ਉਹ ਚਾਚਾ,
ਹਾਏ,
ਹਾਏ, ਕਿੱਥੇ ਚਾਚਾ?
ਕੀ ਹੋਇਆ ਚਾਚਾ?
ਚਾਚਾ ਵਿਆਹ ਕਰਾ ਲਿਆ ਵਾ।
ਹਾਂ, ਵਿਆਹ ਕਰਵਾ ਲਿਆ ਵਾ। ਤੂੰ ਝੂਠ ਬੋਲਣ ਡਿਆ ਵਾ।
ਹਾਏ
ਕਿੱਧਰ ਚਾਚੇ ਨੇ ਵਿਆਹ ਕਬੂਲ ਕਰਵਾਇਆ ਵਾ?
ਉਹ ਮੈਂ ਹੁਣੇ ਆਇਆ, ਸੱਚੀ ਮੈਂ ਝੂਠ ਮਾਰਨਾ ਵਾ?
ਨਹੀਂ, ਝੂਠ ਬੋਲਣ ਦਿਆ, ਤੈਨੂੰ ਪਤਾ ਹੈ ਗੱਪੀ ਕਿੱਡਾ ਵਾ।
ਲੈ ਗਈ ਉਹ ਜ਼ਮੀਨ ਹੱਥੋਂ ਹੁਣ। ਲੱਲਾ ਜ਼ਮੀਨ।
ਤੈਨੂੰ ਜ਼ਮੀਨ ਦੀ ਪਈ ਓਦਾਂ ਤੈਨੂੰ ਫਰਾਹ ਕੱਢਣ ਦਿਆ ਤੇਰਾ।
ਉਹ ਸੱਚੀ ਕਰਾ ਲਿਆ, ਤੁਸੀਂ ਵੇਖ ਆਓ ਜਾ ਕੇ, ਨਹੀਂ ਯਕੀਨ ਤੇ ਵੇਖ ਆਓ।
ਚਲ ਆ ਜਾ ਚੱਲੀਏ।
ਤੇ ਉਹ ਬੜੇ ਦਿਨ ਹੋ ਗਏ ਮਜ਼ਾਕ ਹੀ ਕਰਨ ਦਿਆ ਵਾ। ਇੰਨੇ ਜੋਗਾ ਕਿੱਥੇ ਆ? ਲਿਆਉਣੀ ਹੁੰਦੀ ਤਾਂ ਮੈਂ ਕਦੋਂ ਦੀ ਲੈ ਆਉਣੀ ਸੀ।
ਤੁਸੀਂ ਵੇਖ ਆਓ ਇੱਕ ਕਰ ਜਾ ਕੇ, ਨਹੀਂ ਯਕੀਨ ਜਾਓ ਵੇਖ ਆਓ।
ਨਾਲ ਮੇਰੀ ਗੱਲ ਸੁਣ ਸੋਹਣੀਆ, ਉਹ ਨਿਆਣਾ ਨਹੀਂ ਆ, ਅਕਸਰ ਉਹਨੇ ਕੁਝ ਵੇਖਿਆ ਵਾ, ਜਿਹੜਾ ਆਣ ਕੇ ਆਇਆ ਭੱਜਿਆ ਭੱਜਿਆ ਤੇ ਆ ਵੇਖੀ ਮੈਂ ਵੇਖਿਆ। ਹਾਏ, ਏਦਾਂ ਹੋ ਸਕਦਾ ਤੇ ਹੋਣਾ ਕੀ ਆ ਹੁਣ?
ਉਹ ਜਾਓ ਵੇਖ ਲਓ ਪਹਿਲਾਂ, ਗੱਲਾਂ ਕਰਨ ਦਾ ਨਹੀਂ ਕੋਈ ਫਾਇਦਾ। ਜਾਓ, ਬਾਪੂ ਵਾਲੇ ਘਰ ਲੈ ਕੇ ਆਈ।
ਕਿੱਧਰ ਗਿਆ ਵਾ? ਇੱਧਰ ਕਰ ਹਾਏ ਚੱਲ, ਹਾਏ ਚੱਲ ਛੇਤੀ ਆ ਜਾ, ਛੇਤੀ ਆ ਜਾ ਮੇਰੇ ਪੁੱਤ ਨਾ ਤੂੰ ਹੀ।
ਜਾਓ ਵੇਖ ਲਓ ਉਹਨਾਂ, ਮੈਂ ਜਾਓ।
ਨਹੀਂ ਭੈਣਾ, ਆ ਜਾ।
ਚਲੋ।
ਹਾਏ ਨੀ ਪਾਣੀ ਵਾਰਤਾ ਹੀ ਲੱਗਦਾ।
ਹਾਏ ਨੀ, ਆ ਤਾਂ ਸੱਚ ਹੀ ਹੋ ਗਿਆ ਭਾਜੀ ਛੇਤੀ।
ਹਾਏ, ਇੰਨਾ ਟਾਈਮ ਨਾ ਲਾ ਪੈਣਾ ਪਿੱਛੇ।
ਪਾਣੀ ਪੂਣੀ ਵਾਰਦਾ ਮੈਂ
ਠਹਿਰ ਜਾ ਜਰਾ।
ਇੱਥੇ ਰੁਕ ਜਾ ਹੁਣ।
ਭਾਬੀ, ਕੀ ਹੋਇਆ ਵਾ?
ਹਾਏ ਮੰਨਿਆ, ਇਹ ਤੋਂ ਵੱਧ ਕੀ ਹੋਣਾ ਵਾ? ਚਾਚਾ ਕਰਤੀ ਨਾ ਸ਼ਹੀਦਾਂ ਵਾਲੀ ਫਿਰ।
ਮੈਂ ਕੋਈ ਆਖਿਆ ਵਾ? ਮੈਂ ਗਿਆ ਕਿਤੇ?
ਨਾ, ਤੂੰ ਤਾਂ ਕੁਝ ਕੀਤਾ ਹੀ ਨਹੀਂ।
ਆਪੇ ਜਾ ਕੇ ਲੈ ਕੇ ਆਈ, ਪੁੱਛ ਇਹਨੂੰ, ਪੁੱਛ ਲੈ।
ਆ ਸਾਰੇ ਸਾਰੇ ਕਾਰਨਾਮੇ ਚਾਚਾ ਤੇਰੇ ਹੀ ਆ।
ਭਾਬੀ, ਮੈਂ ਲੈ ਕੇ ਆਇਆ ਵਾਂ।
ਜੇ ਚਾਚਾ ਹੁੰਦਾ ਨਾ ਕਾਰਨਾਮੇ ਵਾਲਾ, ਜੇ ਚਾਚਾ ਕਾਰਨਾਮੇ ਵਾਲਾ ਹੁੰਦਾ, ਇਹਨੂੰ ਮੈਂ ਜੁੱਤੀ ਲੈ ਕੇ ਦਿੰਦਾ, ਇਹਨੂੰ ਵਧੀਆ ਲੀੜੇ ਲੈ ਕੇ ਦਿੰਦਾ, ਇਹਨੇ ਚੱਪਲਾਂ ਨਾਲ ਲੈ ਕੇ ਆ ਗਿਆ।
ਨਹੀਂ ਆਵੇ ਪਾਣੀ ਸਾਰਾ ਕੁਝ ਵਾਰ। ਹਾਂ,
ਭਾਜੀ, ਤੈਨੂੰ ਤਾਂ ਅਸੀਂ ਸਮਝਿਆ ਹੀ ਨਹੀਂ ਸੀ ਏਦਾਂ ਵੀ ਤੂੰ
ਤੂੰ ਚੱਪਲਾਂ ਕਿਹਾ ਹੀ ਨਹੀਂ।
ਲੈ
ਏਦਾਂ ਕਰ ਸਕਦਾ ਵਾ।
ਤੇ ਮੈਂ ਕੀ ਕੀਤਾ ਵਾ? ਮੈਂ ਆਪਣਾ ਵਿਆਹ ਕੀਤਾ ਵਾ। ਤੁਸੀਂ ਨੀ ਵਿਆਹ ਕਰਾਇਆ ਆਪਣੇ?
ਹੱਦ ਹੋ ਗਈ ਆ ਤੁਹਾਡੇ ਵਾਲੀ, ਏਦਾਂ ਵਿਆਹ ਹੁੰਦੇ ਆ?
ਤੇ ਤੁਸੀਂ ਨੀ ਵਿਆਹ ਕਰਾਇਆ ਆਪਣੇ?
ਲੈ ਦੱਸ, ਅਸੀਂ ਤੇਰੇ ਨਾਲ ਸਹਿਮਤ ਸੀ, ਅਸੀਂ ਤੈਨੂੰ ਕਿਹਾ ਵੀ ਸੀ ਵੀ ਤੂੰ ਦੱਸ ਜੋ ਕਰਨਾ ਕਰ, ਹੈਂ, ਅਸੀਂ ਤੇਰੇ ਨਾਲ ਆ।
ਪਾਣੀ ਵੇਖ ਕਿੱਦਾਂ ਕੜਵੀਆਂ, ਲੈ ਲੈ ਪਾਣੀ ਵਾਰ ਦੇ ਫਿਰ ਕੇ।
ਅਸੀਂ ਚਾਮਲਾ ਕਰਦੇ ਫਿਰਨੇ ਤੇ ਤੂੰ ਆ ਵਿਆਹ ਕਰਵਾ ਲਿਆ।
ਤੇ ਹੁਣ ਚਾਅ ਕਰ ਲੋ।
ਦੁਨੀਆ ਦੇ ਵਿੱਚ ਲੱਤ ਨਾ ਅੜਾਓ, ਨਾ ਅੜਾਓ। ਮੈਂ ਤੁਹਾਨੂੰ ਇੱਕੋ ਗੱਲ ਦੱਸਦਾ, ਜੇ ਉਹ ਲੈ ਆ ਨਾ,
ਤੁਸੀਂ ਤੇ ਕਰ ਵਿਖਾਈ, ਤੁਸੀਂ ਇਹੋ ਕੁਝ ਭਾਲਦੀਆਂ ਸੀ, ਤਾਂ ਹੀ ਇੱਥੇ ਗੇੜੇ ਲੱਗਦੇ ਸੀ ਤੁਹਾਡੇ। ਰੁਕ ਜਾਓ, ਅੰਦਰ ਨਹੀਂ ਜਾਣਾ,
ਨਾ ਕਿੱਧਰ ਧੱਕੀ ਜਾਨੀ ਉਹਨੂੰ?
ਦੱਸ ਹੈ ਉਹਨਾਂ ਸਿਰ ਮੱਥੇ ਬਣਾਓ।
ਭਾਬੀ, ਇਹ ਤੁਹਾਡਾ ਘਰ ਵਾ, ਤੁਹਾਡਾ ਘਰ ਤੇ ਉਹ ਵਾ।
ਸਾਡਾ ਹੀ ਘਰ ਵਾ, ਨਹੀਂ
ਅੱਛਾ,
ਇਹ ਮੇਰਾ ਘਰ ਵਾ, ਤੁਸੀਂ ਆਪਣੇ ਘਰ
ਜਾਣਾ ਅੰਦਰ।
ਜੇ ਤੁਹਾਡਾ ਘਰ ਵਾ ਨਾ ਤੇ ਇੱਥੇ ਰਹਿਣਗੇ ਦੋਵੇਂ ਜੀ ਫਿਰ, ਉੱਧਰ ਨਹੀਂ ਵੜਨ ਦਿੰਦੇ ਹੁਣ ਆਪਾਂ ਹੁਣ।
ਬਹੋ। ਆ ਕੋਈ ਨਹੀਂ, ਰਹਿਣ ਦੇ ਇੱਥੇ, ਕੋਈ ਨਹੀਂ, ਕੋਈ ਨਹੀਂ, ਮੈਂ ਰੱਖ ਲੂੰਗਾ, ਰੱਖ ਲੂ।
ਆਹੋ, ਉਹ ਤਾਂ ਅੱਗੇ ਪਤਾ ਤੁਹਾਡਾ ਘਰ ਹੀ ਪਾੜਦਾ ਸਾਰਾ ਫੜ ਕੇ ਚਾਚਾ।
ਆਓ ਤੁਸੀਂ ਆਓ, ਚਲੋ ਪੁੱਤ ਆ ਗਾ ਤੂੰ, ਵਾਹ ਪਾ ਘਰ, ਚੱਲ ਆ ਪੁੱਤ ਤੂੰ ਇੱਧਰ ਆ।
ਨਹੀਂ, ਉਦੋਂ ਤੇ ਬੜਾ ਕਹਿੰਦੀ ਮੈਂ ਰਿਸ਼ਤਾ ਕਰਾਉਣਾ, ਆਓ ਈਓ ਫੇਰ ਗਿਆ ਆਸਾ ਤੇ ਪਾਣੀ ਲੈ ਲੈ ਜ਼ਮੀਨ ਹੁਣ। ਉਹ ਜਾਂਦਾ ਹੀ ਡੋਲੇ ਨੂੰ ਹੱਥ ਫੜ ਕੇ ਅੰਦਰ। ਹੈਂ, ਹੁਣ ਕੀ ਫੜਿਆ ਹੱਥ 'ਚ? ਫੜ ਲਾ ਹੁਣ ਇਹਨਾਂ ਨੂੰ, ਰੋਕ ਲਾ। ਇੱਥੇ ਹੀ ਬਸ ਬਹਿ ਲਿਆ ਵਾ, ਰੋਕਿਆ ਨਹੀਂ ਗਿਆ ਤੇ ਨਾ ਹੀ ਬੋਲਿਆ ਹੀ ਗਿਆ ਵਾ। ਇੱਕ ਛੱਡਣੀ ਸੀ ਨਾ ਉਹਦੇ, ਨਿੱਕਾ ਹੀ ਸੀ ਦੇਰ। ਵੇਖ ਹੁਣ ਕਿਤੇ ਵੇਖ, ਮੂੰਹ ਤੇ ਜਦੋਂ ਤਾਲਾ ਹੀ ਲਾ ਲਿਆ ਹੁੰਦਾ। ਉਹ ਬੋਲ ਪਾ ਹੁਣ, ਵਿਆਹ ਤਾਂ ਉਹਨੇ ਕਰਾਇਆ, ਤੈਨੂੰ ਕੀ ਹੋ ਗਿਆ ਵਾ?
ਨਾ ਮੇਰੀ ਗੱਲ ਸੁਣ, ਇੱਥੇ ਮੇਰੇ ਦੁਆਲੇ ਹੀ ਡਈ ਆ ਰੌਲਾ ਪਾਉਣ, ਤੂੰ ਫੜ ਲੈਣਾ ਸੀ ਜਾ ਕੇ। ਤੈਨੂੰ ਕੀ ਗੱਲ ਸੀਗਾ? ਉਹ ਤਾਂ ਕਹਿੰਦੀ ਮੈਂ ਰਿਸ਼ਤਾ ਕਰਾਉਣਾ, ਮੈਂ ਕਰਵਾਉਣਾ ਵਾ, ਕਰਵਾ ਲਿਆ ਰਿਸ਼ਤਾ ਹੁਣ।
ਤੇ ਜੇ ਮੈਂ ਨਹੀਂ ਕਰਾਇਆ ਤੇ ਤੁਸੀਂ ਕਰਾ ਲਿਆ। ਲੈ ਲੈ ਆਓ ਆਓ, ਲੈ ਉਹ ਅੰਦਰ ਵੀ ਵੜ ਗਏ, ਆਓ ਆਓ ਜਾਂਦੇ, ਆਓ
ਤੇ ਜਦੋਂ ਵਿਆਹ ਹੋ ਗਿਆ ਤਾਂ ਅੰਦਰ ਹੀ ਵੜਨਾ ਉਹਨਾਂ ਨੇ, ਹੋਰ ਕੀ ਕਰਨਾ?
ਆਓ ਹੀ ਅੰਦਰ ਵੜ ਗਏ ਈ ਓ।
ਜਾ ਤੂੰ ਹੀ ਵੜ ਜਾ ਜਾ ਕੇ ਫਿਰ।
ਦਾ ਮੈਂ ਕਿਹਾ ਜਾਵਾਂ, ਹੱਦ ਹੋ ਗਈ ਆ।
ਹਾਂ, ਸਗੋਂ ਉਹ ਤੇ ਬਲਦੀ ਤੇ ਹੋਰ ਡਈ ਤੇਲ ਪਾਉਣ।
ਹਾਏ ਨੀ, ਉਹਨੇ ਨੈਕਲਸ ਪਾਇਆ, ਕਿੰਨਾ ਸੋਹਣਾ ਲੱਗਣ ਡਿਆ।
ਆਹੋ, ਵੇਖੇ ਨੀ ਨਾ ਕਦੀ ਤੂੰ, ਤਾਂ ਕਰਕੇ ਡਈ ਕਹਿਣ।
ਲੈ ਜਦੋਂ ਕਿਤੇ ਵਿਆਹ ਸ਼ਾਦੀ ਜਾਇਆ ਕਰਾਂਗੇ ਤੇ ਮੰਗ ਵੀ ਲਿਆ ਕਰਾਂਗੇ ਤੇ ਕੋ।
ਆਹ ਤੇਰੇ ਕੋਲ ਹੈ ਨੀ ਕੁਝ ਵੀ, ਤੇਰੀ ਇੰਨੀ ਭੁੱਖ ਪਈ ਆ ਨਾ, ਅੱਗੇ ਤੇ ਭੁੱਖੀ ਆ ਤੂੰ ਬਥੇਰੀ ਤੂੰ।
ਕਿੰਨਾ ਸੋਹਣਾ ਚੂੜਾ ਨਾ।
ਆਹੋ, ਬਹੁਤ ਮਹਿੰਗਾ ਆਇਆ ਚੂੜਾ। ਸੋਹਣਾ।
ਤੇ ਭੂਆ ਲਾ ਲੈਂਦੇ ਹੱਥ।
ਆਹੋ, ਤੇ ਫੇਰ ਕੀ ਆਇਆ ਹੈ, ਜੇ ਬੁਰੇ ਲੱਗੀਦਾ ਆਉਂਦਿਆਂ ਤੂੰ ਰਹਿ ਪਿਆ ਚੂੜੇ ਨੂੰ ਵੇਖਣ।
ਇੱਕ ਗੱਲ ਹੈਗੀ ਓ, ਇੱਕ ਤੀਰ ਨਾਲ ਦੋ ਨਿਸ਼ਾਨੇ ਮਾਰੇ ਤੂੰ। ਇਹ ਆ ਵੀ ਚੱਲ ਭੂਆ ਵੀ ਆ ਗਈ ਉਹਦੀ ਨਾਲ ਹੀ।
ਭੂਆ ਦਾ ਵੀ, ਭੂਆ ਦਾ ਹੱਥ ਨਹੀਂ ਲਾਉਣ ਦੇਣ ਡਈ।
ਉਹ ਚੱਲ ਅੱਛਾ ਕੋਈ ਨਹੀਂ। ਤੇ ਉਹ ਹੋਰ ਕੋਈ ਰਸਮ ਰਿਵਾਜ ਕੀ ਆ ਹੁਣ ਤੁਹਾਡਾ? ਕੋਈ ਹੈਗਾ ਵਾ ਆਪਣਾ ਕੋਈ ਤੇ ਅਸੀਂ ਆਪਣਾ ਕਰੀਏ?
ਨਾ, ਨਹੀਂ, ਸਾਡਾ ਨਹੀਂ ਹੁਣ ਕੋਈ ਬਸ।
ਚਾਚਾ, ਮੈਂ ਕਿਹੜਾ ਵਿਆਹ ਕਰਾਉਣਾ, ਮੇਰਾ ਪਹਿਲਾ ਵਿਆਹ ਵਾ।
ਉਹ ਨਹੀਂ ਨਹੀਂ, ਮੈਂ ਕਿਹਾ ਵੀ ਉਹ ਬਾਹਰ ਹੁਣ ਉਹ ਬੋਲੀ ਜਾਣ ਡਈਆਂ ਵਾ, ਉਹਨਾਂ ਨੂੰ ਮੈਂ ਆਖਾਂ ਵੀ ਬੁਰਕੀਆਂ ਜੇ ਦੇਣੀਆਂ ਤੁਸੀਂ ਫਿਰ ਦੇ ਦਿਓ, ਅਸੀਂ ਆਪਣਾ ਰਿਵਾਜ ਸ਼ੁਰੂ ਕਰੀਏ। ਇਹਨਾਂ ਦਾ ਤਾਂ ਖਤਮ ਹੋ ਗਿਆ ਰਿਵਾਜ।
ਚੱਲ ਚੱਲ
ਨਹੀਂ, ਸਾਡਾ ਨਹੀਂ ਕੋਈ ਰਿਵਾਜ ਵੀ ਸਰਦਾਰਾ, ਆਪਣਾ ਜਿਹੜਾ ਤੁਹਾਡਾ ਹੈਗਾ ਉਹ ਤੁਸੀਂ ਕਰੋ।
ਉਹ ਬੁਰਕੀਆਂ ਦਾ ਮੈਂ ਕਿਹਾ ਚੱਲ ਉਹਨਾਂ ਜਨਾਨੀਆਂ ਨੂੰ ਕਹਿ ਦਿੰਦੇ ਆ ਵੀ ਤੁਸੀਂ ਦੇ ਦਿਓ ਆਣ ਕੇ, ਜੇ ਮੰਨ ਜਾਣਗੀਆਂ ਠੀਕ ਵਾ, ਨਹੀਂ ਤਾਂ ਕੋਈ ਨਹੀਂ, ਇਹ ਭੂਆ ਵੀ ਆ ਤੇ ਮਾਂ ਵੀ ਆ ਨਾ, ਉਹਦੀ ਇਹ ਆਪੇ ਦੇ ਦੂਗੀ।
ਚੱਲ ਚਾਚਾ, ਚੱਲ ਚਾਚਾ, ਪੁੱਛ ਲਾ ਉਹਨੂੰ।
ਆ ਪੁੱਛਦਾ।
ਇਹ ਕਿੰਨੇ ਸੋਹਣੇ ਹੱਥ ਵਾ।
ਝਾਂਜਰਾਂ ਵੀ ਪਾਈਆਂ ਨੇ।
ਉਹ ਜਾ ਨੀ ਭੈਣਾ, ਮੇਰਾ ਨਾ ਦਿਮਾਗ ਖਾ ਹੁਣ।
ਹਾਏ, ਝਾਂਜਰਾਂ ਵੀ ਪਾਈਆਂ ਬੜੀਆਂ ਸੋਹਣੀਆਂ।
ਤੇ ਪਾਉਣੀਆਂ ਨੀ ਜਦੋਂ ਵਿਆਹ ਹੋਇਆ ਤੇ।
ਉਹ ਕੁੜੀਓ ਮੇਰੀ ਗੱਲ ਸੁਣੋ, ਜੋ ਹੋ ਗਿਆ ਵਾ ਠੀਕ ਵਾ, ਹੁਣ ਤੁਸੀਂ ਬੁਰਕੀਆਂ ਤੁਸੀਂ ਦੇਣੀਆਂ ਵਾ ਕਿ ਆਪੇ ਦੇ ਲਈਏ ਅਸੀਂ?
ਅਸੀਂ ਨੀ ਦੇਣੀਆਂ ਚਾਚਾ ਬੁਰਕੀਆਂ, ਇਹ ਸਾਰੇ ਕਾਰਨਾਮੇ ਤੇਰੇ ਆ ਚਾਚਾ। ਹਾਂ, ਸਾਡੇ ਘਰ ਚ ਕਲੇਸ਼ ਪਾਤਾ।
ਤੁਸੀਂ ਮੇਰੇ ਤੇ ਐਵੇਂ ਜਾਣ ਕੇ ਗੁੱਸਾ ਕਰੀ ਜਾਂਦੀਆਂ ਵਾ। ਮੁੰਡਾ ਵਿਆਹੁਣ ਗਿਆ ਸੀ ਤੇ ਵੇਖ ਲੈ ਚੱਪਲਾਂ ਜਾਂਦਾ ਹੁੰਦਾ।
ਮੈਂ ਦਊਂਗੀ ਬੁਰਕੇ ਚਾਚਾ, ਮੈਂ ਦਿੰਨੀ ਆ। ਜਾ ਨੀ ਤੂੰ ਘਰ ਚੱਲ ਜਾ, ਦੇਣੀਆਂ ਨੀ ਆ, ਜਾ।
ਤੇਰਾ ਬੁਰਕੀਆਂ।
ਚੱਲ ਘਰ ਜਾ ਜਾ।
ਉਹ ਤੁਹਾਡੇ ਮੱਥੇ ਤੇ ਖੁਸ਼ੀ ਹੋਣੀ ਚਾਹੀਦੀ ਆ।
ਇਹਦਾ ਤੇ ਕੋਈ ਜਾਣਾ ਨਹੀਂ ਚਾਚਾ।
ਉਹਨੇ ਆਪਣਾ ਘਰ ਵਸਾ ਲਿਆ ਨਾ, ਤੇ ਤੁਹਾਡੇ ਦੇ ਵਿੱਚ ਤੇ ਕੋਈ ਗੱਲ ਹੀ ਨਹੀਂ ਗੀ।
ਇਹਦਾ ਤੇ ਘਰ ਵਾਲਾ, ਇਹਦਾ ਘਰ ਵਾਲਾ ਤੇ ਬਾਹਰ ਵਾ।
ਅਸੀਂ ਦੋਖੀ ਨਹੀਂ ਹੈਗੇ, ਪਰ ਕਮ ਸੇ ਕਮ ਸਾਨੂੰ ਪਤਾ ਹੋਣਾ ਚਾਹੀਦਾ ਸੀ ਨਾ ਸਾਡੇ ਦੇਰ ਦਾ ਵਿਆਹ ਵਾ, ਸਾਨੂੰ ਵੀ ਸੌ ਚਾਰ ਚਾਰ ਰੀਝਾਂ ਸੀਗਾ।
ਹਾਂ, ਉਹ ਬਥੇਰਾ ਤੁਹਾਨੂੰ ਦੱਸ ਹੁਣ ਉਹਨੇ ਉਹ ਗੱਲ ਵੀ ਉਹਨੇ ਸਪੀਕਰ ਲਾਉਣਾ ਸੀ ਕੋਠੇ ਤੇ ਵੀ ਮੇਰਾ ਵਿਆਹ ਕਰੋ, ਮੇਰਾ ਵਿਆਹ ਕਰੋ।
ਹੂੰ
ਉਹ ਬਥੇਰਾ ਇੱਥੇ ਆਣ ਕੇ ਰੋਂਦਾ ਸੀ।
ਚਾਚਾ, ਇਹਦਾ ਘਰ ਵਾਲਾ ਤੇ ਬਾਹਰ ਵਾ, ਉਹਦੀ ਚੱਲ ਜਾਣੀ ਆ। ਮੇਰੇ ਨੇ ਤੇ ਆਉਂਦਿਆਂ ਮੈਨੂੰ ਗੁੱਸੇ ਹੋਣਾ ਵਾ ਵੀ ਤੂੰ ਨਾ ਇਹਨੂੰ ਰੋਕ ਨਹੀਂ ਸਕੀ, ਉਹਨੂੰ ਅੰਦਰ ਵਾੜ ਕੇ ਗਿਆ ਸੀ।
ਹੂੰ
ਹੁਣ ਉਹਨੇ ਮੇਰੇ ਦੁਆਲੇ ਹੋਣਾ।
ਤੇ ਉਹਨੂੰ ਕਹਿ ਵੀ ਤੂੰ ਦੱਸ, ਉਹ ਤੁਸੀਂ ਉਹ ਕੁੜੀਓ, ਤੁਸੀਂ ਰਹੀਆਂ ਸ਼ਦੈਣਾ ਦੀ ਸ਼ਦੈਣਾ ਹੀ ਆ। ਹੁਣ ਅਗਲੇ ਦੇ ਵਿਆਹ ਤੇ ਕਰਾਉਣੇ ਸੀ, ਉਹਨੇ ਆਪਣੀ ਰੋਟੀ ਪੱਕਦੀ ਕਰਨੀ ਸੀ ਨਾ।
ਤੇ ਜਦੋਂ ਤੂੰ ਵੀ ਚਾਚਾ ਉਹਨੂੰ ਪੰਪ ਚਾੜੀ ਗਿਆ, ਤੈਨੂੰ ਕੁਛ ਨਾ ਕੁਛ ਤੇ ਕਰਨਾ ਸੀ।
ਮੈਂ ਉਹਨੂੰ ਕੋਈ ਪੰਪ ਨਹੀਂ ਚਾੜਿਆ, ਮੈਂ ਉਹਨੂੰ ਥੋੜਾ ਪੰਪ ਚਾੜਿਆ।
ਆ ਹੋਰ ਕੀ ਆ,
ਕੋਈ ਕਿਸੇ ਦੇ ਆਖੇ ਲੱਗਦਾ? ਹੁਣ ਮੈਂ ਤੁਹਾਨੂੰ ਆਖਾਂ ਵੀ ਉਹ ਖੂਹ 'ਚ ਛਾਲ ਮਾਰ ਦੋ ਤੇ ਤੁਸੀਂ ਮਾਰ ਦੋਗੀਆਂ?
ਐਵੇਂ ਥੋੜਾ ਸੁਪਨੇ ਤੇ ਘਰ ਬਣਾਉਂਦਿਆ ਸੀ, ਆਪਣਾ ਤੇ ਕੁਛ ਹੋਇਆ ਨਹੀਂ ਤੇ ਸਾਡਾ ਘਰ ਪੁੱਟ ਛੜਿਆ ਈ ਓ।
ਆ ਜਾਓ, ਦੇ ਦੋ ਬੁਰਕੀਆਂ ਦੇ ਕੇ ਆ ਜਾਓ।
ਆ ਜਾ ਦੇਸੀ ਘਿਓ ਨਾ ਦੇ ਜਾ ਕੇ, ਜਾ ਘਿਓ ਵੱਧ ਪਾਵੀਂ ਮਾਸਾ ਦੋ ਚਮਚੇ।
ਜਾ ਤੂੰ ਘਰ ਚੱਲ ਜਾ, ਮੈਂ ਦੇ ਕੇ ਆ ਗਈ ਆ, ਜਾ। ਜਰੀਏ ਇਹੋ ਟਾਈਮ ਹੀ ਮੌਕਾ ਸਾਂਭ ਲਈਏ ਹੁਣ। ਬੋਲੀ ਜਾਨੀ ਬਕੜਵਾ ਕਰੀ ਜਾਨੀ ਬਸ।
ਅੱਗੇ ਤੇ ਮੌਕੇ ਸਾਂਭੇ ਨੀ ਗਏ ਤੇ ਹੁਣ ਤੇ ਜਿੱਦਾਂ ਸਾਂਭ ਹੀ ਲੈਣੇ।
ਤੇਰੇ ਕੋ ਨਹੀਂ ਨਾ ਹੈਗਾ ਤੇ ਤੂੰ ਘਰ ਚੱਲ ਜਾ।
ਹਾਂ, ਅਗਲੀ ਦੀ ਅੱਖ ਵੇਖੀ ਆ? ਅਗਲੀ ਨੇ ਇਦਾਂ ਕਰਕੇ ਵੇਖਿਆ
ਤੇ ਆਖ ਤੇ ਤੂੰ ਵੀ ਵਿਆਹੀ ਆਈ ਸੀ ਨਾ, ਤੇਰੀ ਵੀ ਏਦਾਂ ਕਰਕੇ ਵੇਹਨੀ ਆ ਤੂੰ ਵੀ, ਤੇ ਤਾਂ ਹੀ ਤੇ।
ਨਾ। ਤੂੰ ਤੇ ਕਿੱਦਾਂ ਏਦਾਂ ਢੀਰੀ ਸੀ, ਜਿੱਦਾਂ ਤੂੰ ਤੇ ਵੇਂਦੀ ਨਹੀਂ ਹੁੰਦੀ।
ਭੂਆ ਤੇ ਲਿਖ ਲਿਖਾ ਹੋ ਗਿਆ ਵਾ।
ਆਹ ਤੇ ਮੈਂ ਕੀ ਆਖਿਆ, ਕੋਈ ਗੱਲ ਨਹੀਂ, ਤੇ ਆਉਣ ਡਏ ਆ, ਬਹਿਣ ਡਏ ਆ।
ਆਵੇ ਭਾਬੀਆਂ ਮੇਰੀ ਚੰਗੀਆਂ ਕਿੰਨੀਆਂ, ਆਵੇ ਆ ਵੀ ਗਈਆਂ ਈ।
ਆਹ ਚੰਗਾ ਆ।
ਆਹ ਤੇ ਭਾਬੀ ਆਪਣੀਆਂ ਮਾੜੀਆਂ ਥੋੜੀ ਸੀ, ਤੂੰ ਹੀ ਮਾੜਾ ਬਣਾਇਆ ਆਪਾਂ ਨੂੰ।
ਮੈਂ ਕਦੋਂ ਮਾੜਾ ਬਣਾਇਆ ਭਾਬੀ?
ਚੱਲ ਰਹਿਣ ਦੇ, ਰਹਿਣ ਦੇ, ਹੁਣ ਟੱਕਿਆ ਰਹਿ। ਨਹੀਂ ਤੂੰ ਕੱਲੀ ਰਹੂੰਗੀ ਇੱਥੇ? ਵੇਖ ਕਿੰਨਾ ਧੁੱਪ ਹਨੇਰਾ ਜਿਹਾ ਹੀ ਉਹ ਚੜੀਏ।
ਨਹੀਂ ਤੇ ਇਕੱਲੇ ਕਿਉਂ ਰਹਿਣਾ ਵਾ?
ਹਾਂ
ਮੈਂ ਵਾਂ, ਮਨਜੋਤ ਵਾ, ਇਹ ਆ ਇਹਦੀ ਭੂਆ ਵਾ।
ਲੈ ਦੱਸ
ਭੂਆ ਵੀ ਇੱਥੇ ਰਹੂਗੀ?
ਭੂਆ ਵੀ ਇੱਥੇ ਰਹੂਗੀ।
ਭਾਜੀ, ਭੂਆ ਦਾਜ ਲਿਆਂਦੀ ਆ।
ਆਹੋ।
ਨਹੀਂ ਭੂਆ ਸਾਹਿਬ, ਉਹ
ਤੇ ਭੂਆ ਕੱਲੀ ਨੇ ਕਿੱਥੇ ਜਾਣਾ ਵਾ? ਭੂਆ ਵੀ ਇੱਥੇ ਰਹੂਗੀ ਕਿ?
ਆਇਓ ਲੱਗ ਗਿਆ ਈ ਦਾ ਚਾਚੇ ਦਾ ਵੀ।
ਨਹੀਂ ਤੂੰ ਚੱਲ ਜੀ ਇੱਥੇ, ਤੂੰ ਨਵੇਂ ਸੱਜਰੇ ਕੰਮ ਵਿੱਚ ਕੀ ਕਰਨਾ ਵਾ? ਐਵੇਂ ਰੰਗ ਚ ਭੰਗ ਪਾਉਣੀ ਆ।
ਹਾਏ ਹਾਏ, ਮੈਂ ਆਪਣੀ ਭਤੀਜ ਤੋਂ ਬਗੈਰ ਕਾਹਦੇ ਜੋਗੀ ਆ? ਸਾਡੀ ਤੇ ਜ਼ਿੰਦਗੀ ਦੋਵਾਂ ਦੀ ਇਕੱਠੀਆਂ ਦੀ ਲੰਘੀ ਆ।
ਜਦੋਂ ਧੀਆਂ ਵਿਆਹ ਲਈ ਨਾ ਤੇ ਆਪਣੇ ਘਰ ਕੱਲੀਆਂ ਜਾਂਦੀਆਂ ਨੇ, ਨਾ ਕਿ ਨਾਲ ਮਾਂ ਪਿਓ ਨੀ ਜਾਂਦਾ ਤੇ ਨਾ ਹੀ ਭੂਆ ਨੂੰ ਜਾਂਦੀਆਂ ਨੇ।
ਓਏ ਉਹਦਾ ਜੀ ਨੀ ਗਾ ਲੱਗਦਾ ਕੁੜੀ ਦਾ, ਇਹ ਤੋਂ ਬਿਨਾਂ ਜੀ ਨੀ ਗਾ ਲੱਗਦਾ ਇਹਦਾ।
ਤੇ ਭਾਬੀ,
ਹਾਏ ਹਾਏ, ਲਾਲ ਪੱਗ ਬੰਨੀ, ਲੱਗਦਾ ਚਾਚੀ ਨੇ ਵੀ ਨਾਲ ਸਾਵੇਂ ਫੇਰੇ ਦਵਾ ਕੇ ਲਿਆਂਦੇ ਆ।
ਆਹ ਚੀਜ਼ ਕਿਸੇ ਦਾ ਨੀ ਲੱਗਦਾ।
ਤੁਸੀਂ ਵੀ ਫੇਰੇ ਦਵਾਏ
ਚਾਚਾ ਤੂੰ ਤੇ ਨੀ ਕਰਾ ਲੈ ਕਿਤੇ ਲਾਵਾਂ ਉੱਥੇ।
ਹਾਏ ਨੀ ਭੈਣਾ, ਅਸੀਂ ਕਿਸੇ ਨੇ ਫੇਰੇ ਨੀ ਕਰਾਏ।
ਮੇਰੇ ਘਰ ਬੈਠਾ ਤੁਹਾਨੂੰ ਨੀ ਪਤਾ ਲੱਗਣ ਡਿਆ ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ।
ਚਾਚਾ ਤਾਂ ਲੱਗ ਗਿਆ ਤੇਰਾ ਵੀ।
ਦੱਸ ਦੇ ਫਿਰ ਮੈਂ ਚਲ ਜਾਂਦੀ, ਚਲ ਜਾ ਮੈਂ।
ਆ
ਨਹੀਂ ਕੋਈ ਨੀ ਭੂਆ, ਰਹਿ ਇੱਥੇ ਤੂੰ।
ਵੇਖ ਲਾ ਨੈਣੀ,
ਹਾਂ, ਹਾਏ ਹੱਦ ਹੋ ਗਈ ਆ।
ਉਹ ਭਾਬੀ ਤੋਂ ਰਹਿਣ ਤੇ ਵੀ ਚੱਲ ਜੂਗੀ।
ਨੈਣੀ ਮੇਰੀ ਗੱਲ ਸੁਣ, ਲੜਾਈ ਨਾ ਪਾਓ। ਜੇ ਤੂੰ ਕਹਿੰਦੀ ਆ ਤੇ ਫਿਰ ਮੈਂ ਚਲ ਜਾਂਦੀ ਆ।
ਨਹੀਂ ਨਹੀਂ, ਜਾਣਾ ਕਿਉਂ ਵਾ? ਜਾਣਾ ਕਿਉਂ ਵਾ? ਸਾਡੇ ਘਰ ਘਾਟਾ ਵਾ ਕਿਸੇ ਗੱਲ ਦਾ?
ਉਹ ਵੇਖ ਕਿੱਦਾਂ ਨਹੀਂ ਨਹੀਂ ਜਾਣਾ ਕਿਉਂ ਵਾ, ਜਾਣਾ ਕਿਉਂ ਵਾ?
ਨਹੀਂ ਸਰਦਾਰਾ, ਮੇਰੀ ਭਤੀਜੀ ਨੂੰ ਪੁੱਛ ਲੈਣ ਦੋ। ਹਾਂ ਨੈਣੀ ਦੱਸ।
ਲੈ ਇਹਨੇ ਕੀ ਕਹਿਣਾ ਹੋਇਆ, ਕਿਤੇ ਇੱਕ ਦਿਨ ਰਹਿ ਗਏ, ਮਤਲਬ ਅੱਧਾ ਦਿਨ ਹੋਰ ਰਹਿ ਗਏ। ਇਹ ਥੋੜਾ ਵਾ ਵੀ ਨਾਲ ਸਾਵੇਂ ਵਿਆਹ ਕੇ ਆ ਜਾਓ।
ਚੱਲ ਭਾਬੀ ਦੋ ਦਿਨ ਕੰਮ ਕਰੂਗੀ ਇੱਥੇ ਭੂਆ ਤੇ ਮੁੜ ਕੇ ਆਪੇ ਚੁਰੇ ਚਾੜ ਲੱਗੇ ਨੂੰ।
ਸਰਦਾਰਾ ਗੱਲ ਸੁਣ, ਮਿੰਨਤਾਂ ਤਰਲਿਆਂ ਨਾਲ ਕੁਛ ਨੀ ਬਣਨਾ। ਜੇ ਤੇ ਇਹਨਾਂ ਦੀ ਚੱਲਣੀ ਆ ਤੇ ਫਿਰ ਅਸੀਂ ਜਾਂਦੀਆਂ ਵਾ, ਤੇ ਜੇ ਸਾਨੂੰ ਰੱਖਣਾ ਆ ਤੇ ਫਿਰ ਇਹਨਾਂ ਨੂੰ ਤੋਰ ਇੱਥੋਂ।
ਅੱਛਾ ਲੈ ਫਿਰ ਕਰ ਗਈ ਨਾ, ਮੰਨਿਆ ਹੋਈ ਕੰਮ ਆਉਂਦੀ ਰਹਿ ਪਈ ਉਹ।
ਉਹਦੀ ਤੇ ਸੁਣ ਲਾ।
ਭਾਬੀ ਮੈਨੂੰ ਤਾਂ ਮੰਨਣੀ ਪੈਣੀ, ਤੁਸੀਂ ਨੀ ਵੀਰ ਨੂੰ ਮਨਾਉਂਦੇ ਆਪਣੇ ਗੱਲਾਂ।
ਅਜੇ ਤੱਕ ਤੇਰੇ ਵੀਰਾਂ ਨੇ ਨਹੀਂ ਕਦੀ ਮੰਨੀ, ਤੂੰ ਤੇ ਆਉਂਦਿਆਂ ਡਹਿ ਪਿਆ ਵਾ।
ਹੁਣ ਚਾਚਾ ਸਰਦਾਰਾ ਤੇਰੇ ਹੱਥ 'ਚ ਹੀ ਓ, ਇਹਨਾਂ ਨੂੰ ਘੱਲਣਾ ਵਾ ਕਿ ਜਾਂ ਅਸੀਂ ਜਾਈਏ ਫਿਰ?
ਲੈ
ਨਹੀਂ ਨਹੀਂ, ਉਹਨਾਂ ਨੇ
ਭਾਬੀ
ਇਹ ਕਿੱਦਾਂ ਦੀ?
ਆਪਣਾ ਘਰ ਵਸਾਉਣਾ ਵਾ, ਤੁਸੀਂ ਆਪਣਾ ਘਰ ਵਸਾਉਣਾ ਤੇ ਮੈਂ ਆਪਣਾ ਵਸਾਉਣਾ, ਸਿੱਧੀ ਗੱਲ ਆ।
ਨਹੀਂ, ਇਹ ਕਿੱਦਾਂ ਦੀ ਗੱਲ ਹੋ ਗਈ? ਅਜੇ ਤੇਰੇ ਪੈਰ ਨਹੀਂ ਮੈਲੇ ਹੋਏ ਤੇ ਤੂੰ ਇੰਨਾ ਵੀ ਮਨਾਉਣ ਲੱਗ ਪਈ ਆ। ਹੱਦ ਹੋ ਗਈ ਤੇਰੇ ਵਾਲੀ ਵੀ।
ਭਾਬੀ ਦੇ ਰਿਵਾਜ ਤੇ ਕਰ ਲਓ, ਰੀਤੀ ਰਿਵਾਜ ਦੇ ਹੁੰਦੇ ਆ, ਬਾਅਦ ਚ ਗੱਲ ਕਰ ਲਾਂਗੇ।
ਫਿਰ ਸਰਦਾਰ ਨਹੀਂ ਪੈਰ ਮੈਲੇ ਕਰਕੇ ਫਿਰ ਮੰਨਿਆ ਵੀ ਨਹੀਂ ਨਾ ਜਾਣਾ ਕੁਛ ਵੀ। ਚੱਲ ਭੂਆ ਫਿਰ।
ਕਿਉਂ ਨਹੀਂ ਮੰਨਿਆ ਜਾਂਦਾ?
ਨਹੀਂ ਨਹੀਂ, ਕੋਈ ਨਹੀਂ, ਤੁਸੀਂ
ਆਹੋ
ਮੇਰੀ ਗੱਲ ਸੁਣ,
ਕਹੋ। ਉਹ ਬਹਿ ਜਾਓ, ਬਹਿ ਜਾਓ, ਇੱਕ ਮਿੰਟ ਬਹਿ ਜਾਓ।
ਤੇ ਜੇ ਜੇ ਅਸੀਂ
ਤੁਸੀਂ ਕਿੱਥੇ ਜਾਣਾ ਹੁਣ? ਤੁਸੀਂ ਵਿਆਹ ਕੇ ਲਿਆਂਦੀ, ਤੂੰ ਕਹਿ ਵਾ ਝੁੱਡੂ ਬਣ ਕੇ ਬਹਿ ਗਿਆ।
ਮੈਂ ਤੇ ਕਹਿਣ ਡਿਆ ਵਾਂ ਭਾਬੀ ਵਸ ਲੈਣ ਤੋਂ ਘਰ ਮੇਰਾ।
ਜੋਤੀ, ਜੇ ਤਾਂ ਤੁਸੀਂ ਬੁਰਕੀਆਂ ਦੇਣੀਆਂ ਠੀਕ ਵਾ, ਨਹੀਂ ਤੇ ਕੋਈ ਨਹੀਂ।
ਚੱਲ ਏਦਾਂ ਨੀ ਮੰਨਣਾ ਸਰਦਾਰਾ, ਧੱਕੇ ਮਾਰ ਕੇ ਕੱਢ ਇਹਨਾਂ ਨੂੰ ਇੱਧਰੋਂ।
ਨਹੀਂ ਨਹੀਂ
ਨਹੀਂ ਜਾਂਦੀਆਂ ਤੇ ਚੱਲ ਨੈਣੀ ਆਪਾਂ ਚੱਲੀਏ।
ਨਹੀਂ, ਸੁਣ ਮੇਰੀ ਗੱਲ।
ਦੇ ਲੈ ਬੁਰਕੀਆਂ।
ਤੁਸੀਂ ਵਿਆਹ ਕਰਵਾ ਕੇ ਕੁੜੀ ਘੱਲੀ ਆ ਤੇ ਏਦਾਂ ਹੀ ਉਹ ਗੱਲ ਘੱਲੀ ਆ, ਜਦੋਂ ਵਿਆਹ ਕਰਕੇ ਧੀ ਨੂੰ ਘੱਲਦੀ ਆ ਨਾ ਵਾਪਸ ਨਹੀਂ ਵੜੀਦਾ।
ਸਰਦਾਰਾ ਏਦਾਂ ਨੀ ਸਰਨਾ, ਮਾਰ ਧੱਕੇ ਭਜਾ ਇਹਨਾਂ ਨੂੰ ਇੱਥੋਂ।
ਮੈਂ ਤੇ ਕਹਿਣ ਡਿਆ ਤੇ ਤੂੰ ਘਰ ਦੀ ਮਾਲਕਣ ਵਾ ਤੇ ਫੜ ਡਾਂਗ, ਤੇ ਜੇ ਨਹੀਂ ਮੰਨਦੀ ਤੇ ਭਜਾ ਦੇ ਇਹਨਾਂ ਨੂੰ।
ਅੱਛਾ, ਡਾਂਗ ਫੜਾ ਇਹਨੂੰ, ਆਉਂਦੀ ਨੂੰ ਛੱਡ ਇਹਨੂੰ, ਇਸੇ ਡਾਂਗ ਨਾਲ ਤੇਰੇ ਪਾਸੇ ਨਾ ਲਾ ਕਿਤੇ।
ਉਹ ਦੱਸੋ, ਤੂੰ ਡਾਂਗ ਮੇਰੀ ਹੈ ਕਿ ਤੋੜਨਾ ਦਿਓ ਕੁੜੀਓ, ਕੀ ਕਰਦੀਆਂ ਤੁਸੀਂ ਉਹ ਗੱਲ?
ਤੇਰਾ ਚਾਚਾ ਤੇਰੇ ਵੀ ਨਾਲ ਹੀ ਸਾਰੇ ਪਾਸੇ ਲਾ ਕਰ।
ਉਹ ਛੱਡੋ ਖਹਿੜਾ, ਕੀ ਕਰਦੀਆਂ ਤੁਸੀਂ?
ਭਾਬੀ ਦੀ ਮੁੜ ਕੇ ਪਛਤਾਉਣਾ ਹੀ ਹੋ।
ਨੈਣੀ ਚੱਲ ਚੱਲੀਏ, ਨੈਣੀ ਚੱਲ।
ਉਹ ਨਹੀਂ ਨਹੀਂ, ਤੁਸੀਂ ਜਾਓ, ਇਸ ਤਰ੍ਹਾਂ ਕਰੋ, ਜਾਓ ਜਾਓ,
ਉਹ
ਚੱਲ ਨੈਣੀ ਚੱਲੀਏ।
ਮੁੜ ਕੇ ਉਹਦਾ ਹੁਣ ਵਸਿਆ ਘਰ ਨਾ ਕਰੇ ਉਜਾੜ ਕੇ ਰੱਖ ਦਿਓ। ਜਾਓ ਤੁਸੀਂ,
ਨਹੀਂ ਤੂੰ ਥੱਲੇ ਬਹਿ ਜਾ, ਤੂੰ ਚੱਲ ਜਾ।
ਹਾਂ,
ਹਾਂ,
ਬਹਿ ਜਾਓ, ਬਹਿ ਜਾਓ, ਬਹਿ ਜਾਓ।
ਉਹ ਚਾਚਾ ਡਾਂਗ ਦੇਈ।
ਉਹ ਤੂੰ ਡਾਂਗ ਨੂੰ ਡਿਆ ਹੀ ਮੁੜ ਸੰਭਾਲ ਉਹਨਾਂ ਨੂੰ।
ਉਹ ਫੜਾ ਡਾਂਗ ਆ ਲੈ।
ਨੈਣੀ ਆ ਜਾ ਫਿਰ।
ਨਹੀਂ ਤੂੰ ਬਹਿ ਜਾ ਤੇ ਲੈ ਜਾਂਦੀ ਹੁਣ ਵਿਆਹ ਕੇ ਫੱਕ ਫੱਕ ਹੀ ਲਈ ਤੇ ਬਹਿ ਜਾ ਹੁਣ।
ਬਹਿ ਜਾ, ਬਹਿ ਜਾ, ਬਹਿ ਜਾ।
ਹਾਂ, ਬਹਿ ਜਾ।
ਉਹ ਫੇਰ ਡਾਂਗ ਜੇ ਨਹੀਂ ਕਾ ਸੁਤਰਦਾ ਤੇ।
ਮਨੇ ਚੁੱਪ ਕਰ, ਤੈਨੂੰ ਮੈਂ ਦੱਸਦਾ ਹੀ, ਮੈਂ ਮਾਸੀ ਨੂੰ ਜਾਣ ਕੇ ਤੈਨੂੰ ਮੈਂ ਦੱਸਦਾ ਹੀ।
ਆਹ ਕੁਛ ਜ਼ਿਆਦਾ ਨੀ ਬੋਲਦੀ।
ਪੁੱਤ, ਤੁਸੀਂ ਆਪਣੇ ਘਰ ਜਾਓ। ਹਾਂ, ਤੁਸੀਂ ਉਹਦਾ ਵਸਦਾ ਘਰ ਕਿਉਂ ਲੱਗੀਆਂ
ਚਾਚਾ
ਉਹ ਚਾਚਾ ਤੂੰ ਆਪੇ ਚੁੱਪ
ਉਜਾੜਨ?
ਇਹ ਵੀ ਘਰ ਆਪਣਾ ਹੀ ਆ ਸਾਡਾ।
ਕਰ।
ਬਹੁਤ ਸੋਹਣਾ ਕੰਮ ਕੀਤਾ ਡਾਂਗ ਫੜਾ ਕੇ ਉਹਨੂੰ ਤੂੰ।
ਹੁਣੇ ਡਹਿ ਪਿਆ ਵਾ, ਅਜੇ ਤਿਆਰ ਨਹੀਂ ਹੋਇਆ।
ਤੇ ਭਾਬੀ ਕਰਨਾ ਨਹੀਂ ਫਿਰ।
ਜਾਣਾ ਵਾ ਫਿਰ ਕਿ ਨਹੀਂ ਜਾਣਾ?
ਅੱਛਾ, ਹਾਏ ਹਾਏ, ਮਰ ਜਾ, ਭੱਜੋ, ਹਾਏ ਭੱਜੋ, ਆ ਗਈ। ਹਾਏ ਹਾਏ।
ਚੱਲ ਨਹੀਂ ਬੜਾ ਇੰਨਾ ਹੀ।
ਪੁੱਤ, ਆਂਦੇ ਨਾ ਮਾਰਨ ਨਾਲੋਂ ਡਰਾਇਆ ਚੰਗਾ। ਚੰਗਾ ਹੋ ਗਿਆ ਡਰਾਤਾ ਤੂੰ ਤੇ।
ਚਾਚਾ ਦਾ ਸੂਤਰ ਵੀ ਨਹੀਂ ਹੋਣਾ ਨਾ।
ਉਹ ਤੇ ਬੋਲਦੀ ਏ ਬੜਾ।
ਤੇ ਹੋਰ ਹੁਣ ਵੇ ਕਿੱਦਾਂ ਜਾਂਦੀਆਂ ਭੱਜੀਆਂ।
ਉਹ ਸੜ ਕੇ ਮਰ ਗਈਆਂ ਪੁੱਤ, ਸੜ ਕੇ ਮਰ ਗਈਆਂ ਏ।
ਮੇਰਾ ਹੱਕ ਨਹੀਂ ਹੈਗਾ ਬੋਲਣ ਦਾ ਜ਼ਿਆਦਾ, ਨਹੀਂ ਤਾਂ ਸਿੱਧੀਆਂ ਮੈਂ ਵੀ ਨਾਲ ਹੀ ਕਰਾ ਦੇਣੀਆਂ ਸੀ ਨਿਆਣੀ ਦੇ, ਐ ਕਰ ਦੇਣੀਆਂ ਤਕਲੇ ਵਰਗੀਆਂ।
ਉਹ ਚੱਲ ਭੂਆ। ਚਾਚਾ,
ਕੋਈ ਨਹੀਂ, ਤੁਹਾਡਾ ਘਰ ਵਾ, ਤੁਸੀਂ ਚੁੱਪ ਕਰਕੇ ਇੱਥੇ ਰਹੋ, ਤੁਹਾਨੂੰ ਕਿਸੇ ਦਾ ਡਰ ਨਹੀਂਗਾ।
ਉਹ ਚਾਚਾ ਵੇਖ ਕੇ ਜੀ ਸਾਡੂ ਨਾਲ ਵਾਲੀ ਹੈ ਕਿਤੇ।
ਉਹ ਮੁੜ ਕੇ ਗੱਲ ਨਾ ਪੈ ਜਾਣ ਸਾਡੇ ਕਿਤੇ।
ਉਹ ਨਹੀਂ ਆਉਂਦੀ, ਆ ਜਾ।
ਹੁਣ ਇਹ ਆ, ਤੁਸੀਂ ਐ ਅਰਮਾਨ ਨਾਲ ਬਹੁ ਮੰਜੇ ਤੇ, ਕੋਈ ਗੱਲ ਹੀ ਨਹੀਂ।
ਕਿੰਨਾ ਚਾਅ ਚੜਿਆ ਫਿਰਦਾ ਵਾ। ਅਜੇ ਇਹਨਾਂ ਨੂੰ ਨਹੀਂ ਪਤਾ ਕਿ ਇਹਨਾਂ ਨਾਲ ਕੀ ਕੀ ਬਣਨਾ ਵਾ
ਉਹ ਤੇ ਗੱਲ ਵਾ ਨਾ, ਤੇ ਬੜੇ ਚਾਂਬੜੇ ਫਿਰਦੇ ਆਪਣੇ ਆਪ 'ਚ।
ਤੇ ਕਿਹੜੇ ਮਕਸਦ ਨਾਲ ਅਸੀਂ ਇੱਥੇ ਆਈਆਂ ਆ।
ਆਈਆਂ ਵਾ। ਇਹਨਾਂ ਨੂੰ ਨੀ ਨਾ ਸਮਝ ਹੈਗੀ ਇੰਨੀ, ਇਹਨਾਂ ਨੂੰ ਤੇ ਇਹੋ ਹੀ ਆ ਵੀ ਉਹਦਾ ਵਿਆਹ ਹੋ ਗਿਆ ਵਾ ਤੇ ਨਾਲ ਹੀ ਬੁੱਢੇ ਦਾ ਇਰਾਦਾ ਮੇਰਾ ਵੀ ਹੋ ਜਾਣਾ, ਵੀ ਸਾਡੇ ਦੋ ਘਰ ਵਸ ਜਾਣੇ ਆ।
ਹਮ।
ਇਹਨਾਂ ਨੀ ਪਤਾ ਕਿ ਔਂਤਰੇ ਤੁਹਾਨੂੰ ਸਾਰਿਆਂ ਨੂੰ ਉਜਾੜ ਦੇਣਾ।
ਹਾਂ, ਇਹਨਾਂ ਨੀ ਪਤਾ ਵੀ ਆਪ ਹੀ ਹੱਥ 'ਚ ਫੜਾਤਾ ਹੁਣ।
ਆਪੇ ਫੜਾਤਾ ਖੁੰਡਾ, ਐ ਚੰਗੀ ਤਰ੍ਹਾਂ ਰੱਖਣੇ ਆ, ਡਾਂਗ ਦੀ ਲੋੜ ਹੀ ਨਹੀਂ ਪੈਣੀ।
ਇੱਕੋ ਵਾਲੇ।
ਹਾਂ।